ਗੋਇੰਦਵਾਲ ਸਾਹਿਬ ਫਾਟਕਾਂ ਦੇ ਉੱਤੇ ਇੱਕ ਤਰੀਕ ਨੂੰ ਗੁਰਪ੍ਰੀਤ ਸਿੰਘ ਏਲੀਅਸ ਗੁਰ ਗੋਪੀ, ਜਿਹੜਾ ਆਪ ਵਰਕਰ ਸੀਗਾ, ਉਹਦਾ ਮਰਡਰ ਹੋਇਆ ਸੀਗਾ ਔਰ ਉਹ ਟੋਟਲੀ ਬਲਾਈਂਡ ਮਰਡਰ ਸੀ। ਪਰ ਅੱਜ ਪੰਦਰਾਂ ਵੀਹ ਦਿਨ ਦੀ ਜਿਹੜੀ ਅਣਥੱਕ ਮਿਹਨਤ ਸੀਆਈਏ ਸਟਾਫ ਦੀ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਹਜ਼ਾਰ ਤੋਂ ਉੱਤੇ ਕੈਮਰਿਆਂ ਦੀ ਫੁਟੇਜ ਫੋਲਣ ਤੋਂ ਬਾਅਦ ਇਹ ਪਿੰਨ ਪੁਆਇੰਟ ਕਰ ਲਏ ਸੀਗੇ ਕਿ ਕਿਹੜੇ ਅਕਿਊਜ਼ਡ ਹੈਗੇ ਆ, ਜਿਨ੍ਹਾਂ ਚੋਂ ਇੱਕ ਨੂੰ ਅੱਜ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਆ, ਅਰਸ਼ਦੀਪ ਸਿੰਘ ਏਲੀਅਸ ਅਰਸ਼, ਜਿਹਦੇ ਤੇ ਤਿੰਨ ਸੌ ਉਨਾਸੀ ਬੀ ਦਾ ਖੋਹ ਦਾ ਇੱਕ ਪਰਚਾ ਪਹਿਲੇ ਹੈਗਾ। ਇਹਦੇ ਨਾਲ ਮੇਨ ਜਿਹੜਾ ਹੋਰ ਦੋਸ਼ੀ ਹੈਗਾ, ਉਹ ਵਿਕਰਮ ਅ, ਸਿੰਘ ਏਲੀਅਸ ਵਿੱਕੀ ਹੈ, ਜਿਹਦੇ ਖਿਲਾਫ ਗਿਆਰਾਂ ਪਰਚੇ ਦਰਜ ਹੈ ਔਰ ਵੱਖ-ਵੱਖ ਜੇਲ੍ਹਾਂ 'ਚੋਂ ਜੇ- ਅ, ਸਜ਼ਾ ਕੱਟ ਚੁੱਕਿਆ, ਉਹ ਬਾਹਰ ਹੈ। ਔਰ ਦੋਨੋਂ ਜਿਹੜੇ ਵੈਪਨ ਹੈਗੇ ਆ ਕ੍ਰਾਈਮ 'ਚ ਯੂਜ਼ ਹੋਏ, ਉਹ ਵਿੱਕੀ ਕੋਲ ਹੈ ਔਰ ਜਿਹੜੀ ਸਵਿਫਟ ਗੱਡੀ ਵੀ ਯੂਜ਼ ਹੋਈ ਸੀ, ਉਹ ਵੀ ਉਹਦੇ ਵਿੱਕੀ ਕੋਲ ਹੈ। ਔਰ ਜਿਸ ਗੱਡੀ ਤੇ ਇਹ ਅ, ਜਿਹੜਾ ਅਰਸ਼ਦੀਪ ਹੈਗਾ, ਇਹ ਸੁਰ ਸਿੰਘ ਪਿੰਡ ਤੋਂ ਬਿਲੋਂਗ ਕਰਦਾ ਔਰ ਵਿੱਕੀ ਵੀ ਜਿਹੜਾ ਸੁਰ ਸਿੰਘ ਅ, ਪਿੰਡ ਤੋਂ ਬਿਲੋਂਗ ਕਰਦਾ। ਵਿੱਕੀ ਦੀ ਪਹਿਲੇ ਜਿਹੜੀ ਯਾਰੀ ਦੋਸਤੀ ਸੀ, ਇਹਦੇ ਭਰਾ ਨਾਲ ਸੀਗੀ, ਫਿਰ ਇਹਦੇ ਨਾਲ ਪੈ ਗਈ ਔਰ ਇਹ ਦੋਨੋਂ ਤਕਰੀਬਨ ਇਕੱਠੇ ਹੀ ਹੁੰਦੇ ਸੀਗੇ। ਤੇ ਇਹ ਸਵੇਰੇ ਆਪਣੀ ਆਲਟੋ ਗੱਡੀ ਦੇ ਉੱਤੇ ਉੱਥੇ ਜਾਂਦਾ ਅੰਮ੍ਰਿਤਸਰ ਔਰ ਉੱਥੋਂ ਇਹ ਇਕੱਠੇ ਨਿਕਲਦੇ ਆ। ਦੋ ਮੁੰਡੇ ਜਿਹੜੇ ਵਿੱਕੀ ਨੇ ਹੋਰ ਬੁਲਾਏ ਸੀ, ਉਹ ਫਿਰੋਜ਼ਪੁਰ ਨੂੰ ਬਿਲੋਂਗ ਕਰਦੇ ਆ, ਜਿਹਦੇ 'ਚ ਜਿਨ੍ਹਾਂ ਦੇ ਛੋਟੇ ਨਾਂ ਇਹਨੂੰ ਪਤਾ ਹੈ, ਇੱਕ ਦਾ ਨਾਂ ਦੀਪੂ ਹੈ, ਇੱਕ ਦਾ ਨਾਂ ਮਾਸ਼ੂ ਹੈ। ਤੇ ਉਹ ਜਦੋਂ ਵਿੱਕੀ ਫੜਿਆ ਜਾਏਗਾ ਤਾਂ ਅੱਗੇ ਡਿਟੇਲ ਮਿਲ ਜੇਗੀ। ਇਹਨੂੰ ਅੱਜ ਵੇਈਂਪੂਈ ਦੇ ਉੱਤੇ ਨਾਕੇ ਦੇ ਉੱਤੇ ਰਾਉਂਡ ਅਪ ਕੀਤਾ ਗਿਆ।
ਜੀ।
ਸਰ, ਮੁੱਖ
ਨਹੀਂ ਪਤਾ ਵਜ੍ਹਾ ਜਿਹੜੀ ਹੈ, ਵਿੱਕੀ ਨੂੰ ਪਤਾ ਕਿ ਕਿਉਂ ਮਾਰਿਆ, ਕੀ ਕਿਸੇ ਦੇ ਕਹਿਣ ਤੇ ਮਾਰਿਆ ਜਾਂ ਕੋਈ ਹਾਈ ਮਤਲਬ ਕੰਟਰੈਕਟ ਕਿਲਿੰਗ ਸੀ ਜਾਂ ਕੋਈ ਉਹਦੀ ਆਪ ਦੀ ਰੰਜਿਸ਼ ਸੀਗੀ। ਉਹ ਵਿੱਕੀ ਨੂੰ ਜਦੋਂ ਫੜਾਂਗੇ, ਉਦੋਂ ਹੀ ਪਤਾ ਲੱਗੇਗਾ। ਇਹ ਇਹਨੂੰ ਨਾਲ ਲੈ ਕੇ ਗਿਆ ਸੀਗਾ ਵਿੱਕੀ, ਇਹ ਗੱਡੀ ਡਰਾਈਵ ਕੀਤੀ ਸੀ ਇਹਨੇ।
ਵੈਪਨ ਕਿਹੜਾ ਯੂਜ਼?
ਵੈਪਨ ਦੇ ਬਾਰੇ ਇਹਨੂੰ ਨਹੀਂ ਪਤਾ, ਦੋਨੋਂ ਵੈਪਨ ਉਹਦੇ ਕੋਲ ਹੀ ਹੈ, ਇਹ ਡਰਾਈਵ ਕਰ ਰਿਹਾ ਸੀ। ਅਰਸ਼ ਨਾਲ ਸੀ, ਅਰਸ਼ ਡਰਾਈਵ ਕਰ ਰਿਹਾ ਸੀ ਗੱਡੀ।
ਸਰ, ਮੇਨ ਅਕਿਊਜ਼
ਅਕਿਊਜ਼ ਤਾਂ ਸਾਰੇ ਹੀ ਹੈ ਜੀ, ਚਾਰ ਸ਼ਾਮਲ ਤਾਂ ਚਾਰੋਂ ਹੀ ਸੀ, ਪਰ ਜਿਹੜਾ ਮੇਨ ਅਕਿਊਜ਼ਡ ਹੈ, ਜਿਹਨੂੰ ਸਾਰੀ ਜਿਹੜੀ ਵਿਉਂਤਬੰਦੀ ਕੀਤੀ ਜਾਂ ਜਿਹਨੇ ਸਾਰੀ ਕ੍ਰਾਈਮ ਜਿਹੜੀ ਰਚਨਾ ਰਚੀ ਹੈ ਜਾਂ ਸਾਜ਼ਿਸ਼ ਕੀਤੀ ਹੈ, ਉਹ ਵਿਕਰਮਜੀਤ ਸਿੰਘ ਏਲੀਅਸ ਵਿੱਕੀ ਹੈ, ਜਿਹਦੇ ਖਿਲਾਫ ਗਿਆਰਾਂ ਵੱਖ-ਵੱਖ ਧਾਰਾਵਾਂ ਦੇ ਪਰਚੇ ਦਰਜ ਹੈ।
ਹੂੰ। ਇਹਨੇ।